ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਨੇ ਬਣਾਏ ਨੇ ਗੋਲ ਗੱਪੇ ਜੀ।
ਉਹ ਵੀ ਘਰੇ। ਤੇ ਇਹਦੇ ਵਿੱਚ ਹੈਗਾ ਤੇਲ।
ਘਿਓ।
ਘਿਓ।
ਲਓ ਜੀ, ਤੁਸੀਂ ਵੀ ਖਾਓ ਟੇਸਟੀ ਟੇਸਟੀ ਗੋਲ ਗੱਪੇ। ਇੱਧਰ ਇਮਲੀ ਵਾਲਾ ਪਾਣੀ ਤੇ ਇੱਧਰ ਆਲੂ ਚਾਟ।
ਆ ਦੇਖੋ ਜੀ, ਆ ਚਾਟ, ਆਲੂ ਚਾਟ, ਉੱਤੇ ਥੋੜਾ ਹੋਰ ਪਾਣੀ ਗੜਬੀ ਚ।
ਤੇ ਇੱਧਰ
ਗੋਲ ਗੱਪਿਆਂ ਦੀ ਥਾਲੀ। ਦੇਖੋ ਜੀ, ਕਿੰਨੇ ਗੋਲ ਗੱਪੇ ਨੇ, ਗੋਲ ਗੋਲ ਗੱਪੇ, ਗੱਪੇ ਵਿੱਚ ਪਾਣੀ, ਮੇਰੀ ਮੰਮੀ ਰਾਣੀ।
ਪਾਪਾ ਮੇਰਾ ਰਾਜਾ।
ਹਾਂ, ਗੋਲ ਗੋਲ ਗੱਪਾ, ਗੱਪੇ ਵਿੱਚ ਪਾਣੀ। ਨਾ, ਦੁਬਾਰਾ ਸੁਣਿਆ। ਗੋਲ ਗੋਲ ਗੱਪਾ, ਗੱਪੇ ਵਿੱਚ ਪਾਣੀ, ਮੇਰੀ ਮੰਮੀ ਰਾਣੀ, ਮੇਰਾ ਪਾਪਾ ਰਾਜਾ, ਸੋਨ ਦਾ ਦਰਵਾਜ਼ਾ, ਚਾਂਦੀ ਦੀਆਂ ਪੌੜੀਆਂ, ਸੱਤੇ ਭੈਣਾਂ ਗੋਰੀਆਂ, ਇੱਕ ਭੈਣ ਕਾਲੀ, ਉਹ ਵੀ ਕਰਮਾਂ ਵਾਲੀ, ਸਹੁਰਾ ਉਹਦਾ ਕੰਜਰ, ਟੱਪ ਗਿਆ ਜਲੰਧਰ, ਜਲੰਧਰ ਉਹਦੇ ਨਾਨਕੇ, ਛਿੱਤਰ ਖਾਧੇ ਜਾਣ ਕੇ।
ਇੰਨਾ ਹਾਂ।
ਮੰਮਾ, ਮੇਰਾ ਕੱਲਾ ਪਾਣੀ ਹੋਊਗਾ। ਹਾਂਜੀ।
Happy anniversary to you.
ਮਾਰ ਫੂਕਾ। ਦੇਖੀ ਮੈਂ ਤਾਰੇ ਜਿਹੇ ਨਿਕਲੇ ਨੇ ਹਨਾ।
ਹੁਣ ਨਹੀਂ ਚੱਲਣਗੇ।
ਮੋਮਬੱਤੀਆਂ ਚ।
ਹਾਂ, ਉਹ ਮੱਚ ਗਈ ਸੀ।
ਇਹ ਤਾਂ ਹੀ ਚੱਲਣਗੀਆਂ, ਇਹ ਨਹੀਂ ਬੰਦ ਹੁੰਦੀਆਂ।
ਹਾਂ, ਇਹ ਤਾਂ ਕਿਵੇਂ ਨਹੀਂ ਬੰਦ ਹੁੰਦੀਆਂ ਹੈਗੀਆਂ?
ਹੁੰਦੀਆਂ ਨਹੀਂ, ਇਹ ਹੀ ਚੱਲਣਗੀਆਂ।
ਚਲੋ, ਚੱਲੀ ਜਾਣ।
ਉਹ ਕਿਵੇਂ ਡਰ ਕੇ ਲੁਕ ਰਹੀ ਹੈ ਪਿੱਛੇ?
ਉਹ ਤੇ ਪੜਾਕਾ ਪੈਂਦਾ ਦੇ ਤਾਂ ਤੁਸੀਂ ਸਭ ਤੋਂ ਮੋਟੂ।
ਚਲੋ।
ਡਰ ਲੱਗਦਾ।
ਕਾਹਤੋਂ ਡਰ ਲੱਗਦਾ ਹੈ? ਹੁਣ ਤਾਂ ਬੰਦ ਹੋ ਗਿਆ ਅੱਗੇ।
ਜਾਂਦੀ ਆ।
ਆ ਰੱਖ ਦੇ ਤਾਂ
ਕੱਟ। ਉਹੀ ਤਾਂ ਹੈਗਾ।
ਚਮਚੇ ਨਾਲ ਖਾ
ਇੰਨਾ
ਦੇਖੋ।
ਆਇਆ ਤਾਂ ਹੈਗਾ, ਅਸੀਂ ਸਾਰੇ ਖਵਾਵਾਂਗੇ।
ਉਹ ਦੇਖੋ, ਚੱਲ ਗਈ।
ਤੁਹਾਨੂੰ thank you ਦੀਦੀ। ਹੈਲੋ ਵੀਰੇ, ਤੁਸੀਂ ਵੀ ਆ ਜਾਓ ਹੁਣ।
ਉਹ ਮੱਚ ਜੂ।
ਨਹੀਂ ਪੁੱਤ।
ਜੱਸਾ ਰਹਿ ਗਿਆ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਤੁਹਾਨੂੰ ਪਤਾ ਹੀ ਆ, ਅਸੀਂ ਪਿੰਡ ਆਏ ਹੋਏ ਆ ਮਵੀ, ਹਨਾ, ਕਿਉਂਕਿ ਜਸਨੀਨ ਨੂੰ ਛੁੱਟੀਆਂ ਹੋ ਰਹੀਆਂ ਨੇ ਹੁਣ। ਤੇ ਚਲੋ ਫਿਰ ਕੁਛ ਅਰਸ਼ ਦਾ ਜੀ ਵੀ ਨਹੀਂ ਲੱਗਦਾ ਸੀ, ਅਸੀਂ ਤਾਂ ਕਰਕੇ ਆ ਗਏ। ਮੈਂ ਕਿਹਾ ਚਲੋ ਦੋ ਚਾਰ ਦਿਨ ਲਾ ਆਉਂਦੇ ਹਾਂ ਹੁਣ। ਤੇ ਅੱਜ ਉਹਦੀ ਚੂੜਾ ਵਧਾਈ ਦੀ ਰਸਮ ਕਰਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਜੀ, ਅੱਜ ਕੱਲ੍ਹ ਦੇ ਨੈਕਸਟ ਵਲੌਗ।
ਹਾਂ, ਬਰਫੀਆਂ ਖਾਈ ਜਾਓ। ਚਲੋ ਜੀ।
ਮੈਂ ਨਾ ਦਵਾਈ
ਚੱਲਦੇ ਹਾਂ ਆਪਾਂ ਹੁਣ ਦੂਜੇ ਕਮਰੇ 'ਚ, ਆਪਾਂ ਚੂੜਾ ਵਧਾਉਣੇ ਆ ਅੱਜ।
ਮਿੱਠਾ।
ਸਟਾਰਟ ਕਰਤੀ ਤੈਨੂੰ।
ਸੱਚੇ ਪਾਤਸ਼ਾਹ।
ਸੱਚੀ ਇਹ ਬਾਲਾ ਖੁੱਲਾ।
ਹੋਰ।
ਬਾਲਾ ਖੁੱਲੇ ਹੀ।
ਹੋਰ ਇਹਦੇ ਤਾਂ ਆਈ ਜਾਂਦੇ।
ਇਹ ਤਾਂ ਵਿਚਾਰੇ ਨੇ ਪਤਾ ਨਹੀਂ ਕਿਵੇਂ ਅੜਕਾ ਕੇ ਰੱਖਿਆ।
ਹੋਰ ਇੰਨਾ ਟਾਈਮ ਲੰਘਾਤਾ ਇਹਨੇ ਤਾਂ ਹੀ।
ਹੋਰ।
ਬਾਂਹ ਨਹੀਂ ਹੈਗੀ ਮੈਂ ਨਾ ਤਾਂ ਮਗਰ ਬਾਂਹ ਨਾ ਮੂਹਰੇ ਹੱਥ।
ਹੁਣ ਤਾਂ ਭਾਵੇਂ ਸਾਰੇ ਹੀ ਕੱਢ ਦੋ, ਸਿੱਧਾ ਸਿੱਧਾ ਨਿਕਲ ਜੂਗਾ।
ਹੋਰ ਹਰਪ੍ਰੀਤ ਵਾਂਗੂ ਨੇ ਤੇਰੇ ਤਾਂ ਹੱਥ।
ਹਾਂ। ਹੋਰ ਇਹ ਤਾਂ ਹੱਥ ਹੀ ਨਹੀਂ, ਮੇਰੇ ਵੀ ਐਂ ਤੀ, ਮੇਰੇ ਕਿਹੜਾ ਕੰਘੀ ਦੀ, ਮੇਰੇ ਤਾਂ ਆਪ ਮਾੜੀਆਂ ਮਾੜੀਆਂ ਚੂੜੀਆਂ ਆਉਂਦੀਆਂ ਹੁੰਦੀਆਂ ਤੀਆਂ, ਜਵਾਕਾਂ ਵਾਲੀਆਂ ਚੜ੍ਹਦੀਆਂ ਤੀਆਂ ਮੇਰੇ ਵੀ, ਬੇਬੇ ਦੇ ਵੀ ਆਪਣੇ ਦੇ।
ਸਾਡੇ ਕਿਹੜਾ ਵੱਡੀਆਂ ਨੇ।
ਤੁਹਾਡੇ ਕੰਘੀ ਨਹੀਂ ਆਈ ਕਿਸੇ ਦੇ ਵੀ, ਤੁਹਾਡੇ ਹੱਥ ਸਾਡੇ ਤੇ ਹੀ ਗਏ ਨੇ।
ਹੋਰ।
ਜਿਹਦੇ ਹੱਥ 'ਚ ਕੰਘੀ ਹੁੰਦੀ ਆ ਉਹਦੇ ਬੜੀ ਚੂੜੀ ਚੜ੍ਹਦੀ ਹੈ।
ਆਹ ਚੀਜ਼ ਮੂਹਰੇ ਪੈਣੀ ਤੀ, ਉਹਨਾਂ ਨੇ ਪਿੱਛੇ ਬਾਹਰ।
ਬਸ ਉਦੋਂ ਪਤਾ ਨਹੀਂ ਲੱਗਦਾ ਹੈਗਾ। ਉਦੋਂ ਉਲਟ ਪੁਲਟ ਜਿਹਾ ਹੋ ਜਾਂਦਾ।
ਹੁਣ ਉਹ 'ਚ ਪਾ ਦੇ ਪੁੱਤ ਥੋੜਾ ਜਿਹਾ ਪੈਸਾ।
ਪਹਿਲਾਂ ਮੈਂ ਵੀ ਇਹੀ ਸੋਚਦੀ ਸੀ।
ਹੂੰ।
ਮੈਂ ਵੀ ਇਹੀ ਸੋਚਦੀ ਸੀ, ਮੈਂ ਪਹਿਲਾਂ ਚੱਲ ਦੋ ਨੇ ਕਾਹਨੂੰ ਖਾਲੀ ਕਰਨੇ ਨੇ।
ਇਹਨਾਂ ਦੋ ਹੀ ਨੇ।
ਇਹਦੇ ਤਾਂ ਨਹੀਂ ਹੈਗਾ ਹੁਣ ਇਹ ਮੂਹਰੇ ਪਊਗਾ ਹਨਾ, ਆਹ ਚੀਜ਼ਾਂ ਆਹ ਪਿੱਛੇ ਪੈਣਗੀਆਂ।
ਹਾਂਜੀ, ਆਹ ਚੀਜ਼ਾਂ ਮੂਹਰੇ ਪੈਣਗੀਆਂ ਦੋਨੇ।
ਆ ਕੈਂਚੀ ਫੜਾਇਓ, ਲਿਫਾਫੇ 'ਚ ਪਈ ਆ।
ਕਿਹੜੇ ਦੇ?
ਆਹ ਚਿੱਟਾ ਜਿਹਾ ਲਿਫਾਫਾ ਪਿਆ ਜਿਹੜਾ ਨੀਲਾ ਜਿਹਾ ਮੈਨੂੰ।
ਕੱਲ ਮੈਂ ਸਾਰੇ ਭਾਲੀ, ਮੈਨੂੰ ਕਿਤੇ ਨਹੀਂ ਗਈ।
ਕੈਂਚੀ ਦਾ ਅਸੀਂ ਕੱਲ ਨਾਲ ਲੈ ਗਈਆਂ ਦੀਆਂ, ਮੈਂ ਕਿਹਾ ਲਵਾ ਕੇ ਲਿਆਵਾਂਗੇ, ਨਾਲੇ ਲਵਾ।
ਲੈ।
ਹਾਂਜੀ, ਸਵਾ ਮਹੀਨਾ ਹੋ ਗਿਆ ਤੇ ਫਿਰ ਅੱਜ ਅਸੀਂ ਸਵਾ ਮਹੀਨੇ ਬਾਅਦ ਚੂੜਾ ਵਧਾਉਂਦੇ ਹਾਂ। ਮੈਂ ਕਿਹਾ ਚਲੋ ਹੁਣ ਮੈਂ ਆਈ ਹੋਈ ਹਾਂ ਤੇ ਚੂੜਾ ਵਧਾ ਜਾਂਦੇ ਹਾਂ। ਪਹਿਲਾਂ ਹਰਪ੍ਰੀਤ ਨੂੰ ਕਿਹਾ ਸੀ ਵੀ ਤੂੰ ਚੂੜਾ ਵਧਾ ਦੇ, ਉਹ ਕਹਿੰਦੀ ਵੀ ਮੈਂ ਨਹੀਂ ਆਉਂਦੀ ਹੈਗੀ ਹਲੇ, ਵੀ ਤੂੰ ਗਈ ਹੋਈ ਆ, ਚੱਲ ਤੂੰ ਹੀ ਵਧਾਇਆ ਜਾ ਕੇ। ਤੇ ਫਿਰ ਅੱਜ ਮੈਂ ਕਿਹਾ ਚਲੋ ਚੂੜਾ ਵਧਾਉਣ ਦੀ ਰਸਮ ਕਰੇ ਲੈਂਦੇ ਹਾਂ।
ਮਾੜਾ ਜਿਹਾ ਹੋਰ ਲੱਗ
ਉਹਦੇ ਤਾਂ ਦੱਬਣ ਦੀ ਲੋੜ ਹੀ ਨਹੀਂ ਹੈਗੀ।
ਸਿੱਧੀਆਂ ਪੈਂਦੀਆਂ ਨੇ।
ਆਈ ਜਾਂਦੀਆਂ ਨੇ ਡਾਇਰੈਕਟ।
ਇਹ ਬਾਹਲੀਆਂ ਖੁੱਲੀਆਂ ਨੇ ਇਹ ਵੀ।
ਇਹ ਵੀ ਸਭ ਤੋਂ ਛੋਟਾ ਸਾਈਜ਼ ਮਸਾਂ ਮਿਲਿਆ।
ਤੈਨੂੰ ਤਾਂ ਜਵਾਕਾਂ ਵਾਲੀਆਂ ਲੈਣੀਆਂ ਪਿਆ ਕਰਨਗੀਆਂ ਉਰੇ।
ਹੋਰ।
ਚਲੋ ਉਰੇ ਰੋਜ਼ ਬਥੇਰੇ ਲਾਉਂਦੇ ਨੇ ਰੇਹੜੀਆਂ, ਜਦ ਪਵਾਉਣੀਆਂ ਹੋਇਆ ਕਰਨਗੀਆਂ ਬੁਲਾ ਲਿਆ ਕਰਾਂਗੇ ਮਾੜਾ ਜਿਹਾ ਆਪਦੇ ਦੇਖ ਕੇ ਪਵਾ ਲਈ। ਰੋਜ਼ੇ ਲਾਉਂਦੇ ਨੇ, ਖਿਆਲ ਹੀ ਨਹੀਂ ਕਰਿਆ, ਉਹਨਾਂ ਤੋਂ ਹੀ ਲੈ ਲੈਂਦੀ।
ਰੱਖ ਦਾਂਗੇ, ਹਾਂਜੀ।
ਹੂੰ, ਨਾਲ ਡੱਬਾ ਹੈਗਾ।
ਹਾਂ, ਇਸੇ ਚ ਪਾਈ ਜਿਹੜਾ ਹੈਗਾ।
ਲਓ ਜੀ,
ਪਹਿਲੀ ਵਾਰ।
ਕੜਾ ਵੀ ਪਾ ਲਈਏ।
ਆ ਇੱਧਰ ਕਰ ਲਈ। ਇੱਧਰਲੇ ਹੱਥ ਦਾ ਫਰਕ ਹੈ ਥੋੜਾ ਜਿਹਾ, ਇੱਧਰਲਾ ਜ਼ਿਆਦਾ ਪਤਲਾ।
ਇੱਕ ਹਾਂ, ਜਿਹੜੇ ਹੱਥ ਨਾਲ ਆਪਾਂ ਕੰਮ ਕਰਦੇ ਆ ਉਹ ਹੌਲਾ ਹੁੰਦਾ, ਜਿਹੜੇ ਨਾਲ ਘੱਟ ਕਰਦੇ ਆ ਉਹ
ਹਾਂ, ਇੱਕ ਹੌਲਾ ਹੁੰਦਾ ਪੁੱਤ, ਇੱਕ ਭਾਰੀ, ਪੈਰ ਦਾ ਵੀ ਇਹੀ ਫਰਕ ਹੁੰਦਾ। ਇੱਕ ਭਾਰੀ ਹੁੰਦਾ, ਇੱਕ ਹੌਲਾ, ਪੈਰ ਦਾ ਵੀ।
ਮੈਂ ਕੰਮ ਇਹਦੇ ਨਾਲ ਕਰਦੀ ਹੌਲਾ ਹੈ।
ਹੂੰ।
ਸੱਜੇ ਖੱਬੇ ਦਾ ਫਰਕ ਹੁੰਦਾ।
ਲਓ ਜੀ।
ਸਾਰੀ ਖਾ ਜਾ ਹੁਣ ਤਾਂ।
ਹੋਰ ਖਾ ਲੈ।
ਬਸ।
ਲਓ ਜੀ, ਵਧਾਤਾ ਅਸੀਂ ਨੇ ਚੂੜਾ। ਕਿੱਦੇ ਦੀ ਔਖੀ ਹੋ ਰਹੀ ਥੀ ਵਿਚਾਰੀ। ਠੀਕ ਹੈ। ਤੈਂ ਵੀ ਖਾਣੀ ਆ ਬਰਫੀ? ਆਹ ਫਿੰਗਰ ਆ ਰਹੀ ਹੈ ਮੈਨੂੰ ਲੱਗਦਾ ਤੇਰੀ ਕੈਮਰੇ ਤੇ।
ਨੋ। ਨਹੀਂ।
ਹੋਰ ਇੱਧਰਲੇ ਹੱਥ ਵਾਲੀ
ਨਹੀਂ ਆ ਰਹੀ।
ਆ ਰਹੀ ਹੈ। ਘੱਟ ਦੇ ਦੇ, 500 ਹੀ ਦੇ ਦੇ ਬਸ।
ਨਾ ਕੋਈ ਨਹੀਂ, ਨਾ ਹੀ ਲੈ ਲਓ, ਕੁਛ ਨਹੀਂ ਹੁੰਦਾ।
ਹੋਰ ਕਹਿੰਦੀ ਕੁਛ ਨਹੀਂ ਹੁੰਦਾ।
ਪਹਿਲੀ ਘੱਟ ਨੇ।
ਲੈ ਫਿਰ ਕੀ ਹੁੰਦਾ।
ਕੋਈ ਨਹੀਂ।
ਚਲੋ ਜੀ, ਹੁਣ ਹੋਈਏ ਤਿਆਰ, ਅਸੀਂ ਜਾਣਾ।
ਹਾਂ, ਹੋ ਜਾ ਤਿਆਰ ਫਿਰ।
ਕਰਤਾ ਕੰਮ।
ਹਮ।
ਹੁਣ ਬਾਹਾਂ ਹੀ
ਹੌਲੀਆਂ ਜਿਹੀਆਂ ਹੋ ਗਈਆਂ ਬਾਹਾਂ।
ਹੋਰ ਹੌਲਾ ਜਿਹਾ ਹੋਊਗਾ ਸਰੀਰ ਜਣੋ।
ਕਹਿੰਦੀ ਹੌਲੀਆਂ ਜਿਹੀਆਂ, ਸਾਹ ਜਿਹਾ ਭਿੜਿਆ ਹੋਇਆ ਸੀ ਹਨਾ। ਹੁਣ ਐ ਕਰਕੇ ਦਿਖਾ ਦੇ, ਸੋਹਣਾ ਲੱਗਦਾ ਹੈ।
ਹੋਰ।
ਟਮਾਟਰੀ ਟਮਾਟਰੀ ਆ।
ਜਸਨੀ ਮੇਰੀ ਵੀਡੀਓ ਬਣਾ ਰਹੀ ਹੈ।
ਹੋਰ ਵੀਡੀਓ 'ਚ ਪਤਾ ਲੱਗੂ।
ਛੋਟਾ ਛੋਟਾ ਜਿਹਾ ਸੋਹਣਾ ਲੱਗਦਾ ਹੈ।
ਹਾਂ, ਬਸ ਇਹ ਚੂੜੀਆਂ ਦੀ ਜਗ੍ਹਾ ਤੇ ਇਹੀ ਜਿਹੀ ਲਿਆ ਕੇ ਪਾ ਲੈ।
ਹਾਂ, ਹੋਰ।
ਚੂੜੀਆਂ ਫੁੱਟ ਵੀ ਛੇਤੀ ਜਾਂਦੀਆਂ ਨੇ, ਇਹ ਫੁੱਟਦਾ ਨਹੀਂ
ਹੂੰ।
ਹਾਂ, ਉਹ ਚੱਲ ਜੇ ਕੱਲਾ ਸਿੰਪਲ ਆ, ਰੈੱਡ ਚੂੜੀਆਂ
ਛੇਤੀ।
ਹੁਣ ਤਾਂ ਇਹ ਜਿਹੇ ਬਹੁਤ ਤਰ੍ਹਾਂ ਦੇ ਸੈੱਟ ਚੱਲ ਰਹੇ ਨੇ, ਜਿਵੇਂ ਦੇ ਮਰਜ਼ੀ ਲੈ ਲੈ।
ਵੀ ਪਾ ਲੇ, ਉਹ ਵੀ ਸੋਹਣੀਆਂ ਲੱਗਦੀਆਂ ਨੇ। ਹੋਰ ਕੱਲ ਅਸੀਂ ਨੇ ਬਹੁਤ ਦੇਖੇ, ਸਾਰੇ ਵੱਡੇ ਨਿਕਲਦੇ ਆ
ਹੂੰ।
ਖਾਸੇ ਸੀ ਉਹਨਾਂ ਕੋਲ ਵੀ।
ਕਰਨ। ਹੂੰ। ਹਾਲੇ ਤਾਂ ਆਪਾਂ ਇੱਕ ਦੋ ਦੀਏ ਗਏ ਆ ਇੱਧਰ ਨੂੰ ਆ ਵੱਡੀਆਂ ਦੁਕਾਨਾਂ 'ਚ ਤਾਂ ਆਪਾਂ ਪਹਿਲਾਂ ਤਾਂ ਅਸੀਂ ਚੂੜੀਆਂ ਹੀ ਲੱਭਦੇ ਫਿਰਾਂਗੇ।
ਲਓ ਜੀ।
ਚੱਲ ਕੋਈ ਨੀ, ਤਿਆਰ 10 ਵੱਜ ਗਏ।
ਉਹ ਕਿੱਧਰ ਲੰਘ ਗਿਆ। ਹਾਂਜੀ, ਤੇ ਹੁਣ ਅਸੀਂ ਦੁਬਾਰਾ ਹੋ ਗਏ ਰੈਡੀ ਤੇ ਅੱਜ ਅਸੀਂ ਚੱਲੇ ਆਂ ਸਾਡੀ ਭਾਬੋ ਦੀ ਭੂਆ ਦੇ ਕੋਲ ਚਾਹ ਤੇ ਰੋਟੀ ਤੇ। ਜਾ ਕੇ ਦੇਖਦੇ ਆਂ। ਤੇ ਮੰਗਾ ਗੱਡੀ ਸਟਾਰਟ ਕਰ ਰਿਹਾ ਤੇ ਸਾਰੇ ਜਾਣੇ ਹੁਣ ਅਸੀਂ ਉੱਥੇ ਤੇ ਰੋਟੀ ਤੇ ਚੱਲੇ ਆਂ ਹਨਾ। ਵਿਆਹ ਤੋਂ ਬਾਅਦ ਹਰ ਕੋਈ ਸ਼ਗਨ ਕਰਦਾ। ਤੇ ਚਲੋ ਮੈਂ ਕਿਹਾ ਚਲੋ ਨਾਲੇ ਕਹਿੰਦੀ ਨਾਲ ਤੁਸੀਂ ਚੱਲੋ, ਮੈਂ ਕਿਹਾ ਚਲੋ ਬੱਸ ਚੱਲਦੇ ਆ, ਹੋਰ ਕੀ ਆ। ਤੇ ਹੁਣ ਅਸੀਂ ਚੱਲਦੇ ਆਂ।
ਆ ਵੀ ਲਾਈਏ ਲੰਘਾ ਕੇ।
ਹਾਂ, ਆ ਤੀ ਕੋ ਗਾਹਾਂ ਵਾਲੀ ਤੀ।
ਉਹਦਾ ਗਾਹਾਂ ਵਾਲੀ ਮੁੜ ਗਈ।
ਗਾਹਾਂ ਵਾਲੀ ਵੀ ਮੁੜ ਗਈ ਆ।
ਹਾਂਜੀ, ਹੁਣ ਅਸੀਂ ਨੇ ਬਣਾਏ ਨੇ ਸੈਂਡਵਿਚ। ਭੂਆ ਕੋਲ ਅਸੀਂ ਜਾ ਆਏ, ਚਾਹ ਪਾਣੀ ਪੀ ਆਏ ਉੱਥੇ ਜਾ ਕੇ, ਤੇ ਘਰੇ ਆ ਕੇ ਅਸੀਂ ਨੇ ਬਣਾ ਤੇ ਸੈਂਡਵਿਚ ਤੇ ਸਾਰੇ ਜਣੇ ਲੱਗ ਰਹੇ ਨੇ ਖਾਣ। ਇੱਧਰ ਸਾਡੇ ਸੈਂਡਵਿਚ ਬਣਨ ਲੱਗ ਰਹੇ ਨੇ, ਸੈਂਡਵਿਚ ਬਣਨ ਲੱਗ ਰਹੇ ਨੇ। ਹਾਂ, ਚਾਹ ਦੇ ਨਾਲ। ਲਓ ਜੀ, ਤੁਸੀਂ ਵੀ ਖਾਓ ਗਰਮ ਗਰਮ ਸੈਂਡਵਿਚ। ਅਸੀਂ ਤਾਂ ਖਾ ਰਹੇ ਹਾਂ ਹੁਣ ਆਪ, ਨਾਲ ਕੋਲਡ ਡਰਿੰਕ ਪੀਓ ਤੇ ਸੈਂਡਵਿਚ ਖਾਓ ਜੀ।